ਆਪਾਂ ਖਾਨੇ ਸਜਾ ਸਜਾ ਕੇ ਨਹੀਂ ਰੱਖੀਦੇ, ਦੋ ਦਿਨ ਚ ਆਪਾਂ ਮਾਲ ਖਤਮ ਕਰ ਦਈਦਾ, ਹਨਾ।
ਹੂੰ, ਇਹ ਤਾਂ ਪਤਾ ਬਈ ਆਪਾਂ ਨੂੰ ਪਤਾ।
ਹੁਣ ਇਹ ਕਾਊਂਟਰ ਲੱਗੇ ਆ, ਨਿੰਜਨ ਦਾ ਕਾਊਂਟਰ ਲੱਗਾ, ਅੱਗੇ ਜੋਬਿਸ ਦਾ ਕਾਊਂਟਰ ਲੱਗਾ, V L C C ਦਾ ਲੱਗਾ, ਲੂਇਸ ਦਾ ਕਾਊਂਟਰ ਲੱਗਾ, ਸਾਰੇ ਕਾਊਂਟਰ ਲੱਗੇ ਹੋਏ ਆ।
ਸਾਰਿਆਂ ਤੇ ਇਹੀ ਰੇਟ ਦੋਗੇ?
ਇਹ ਬੀ ਏ ਕਾਊਂਟਰ ਲੱਗੇ ਆ ਸਾਰੇ, ਔਰ ਸਾਰਿਆਂ ਤੇ ਅਲੱਗ-ਅਲੱਗ।
ਸਾਰੇ ਇਹੀ ਰੇਟ ਨੇ?
ਹਾਂ, ਅੱਛੀ ਲੈਸ ਦਵਾਂਗਾ ਤੁਹਾਨੂੰ, ਹਰੇਕ ਚੀਜ਼ ਤੇ ਵਧੀਆ ਲੈਸ। ਹੁਣ ਇਹ ਜੋਵਿਸ ਦਾ ਮਾਲ ਹੈ, ਜੋਵਿਸ ਤੇ ਤੁਹਾਨੂੰ ਪੰਤਾਲੀ ਲੈਸ ਦਵਾਂਗਾ, ਪੰਤਾਲੀ ਪਰਸੈਂਟ ਲੈਸ ਦਵਾਂਗਾ ਤੁਹਾਨੂੰ।
ਪੰਤਾਲੀ। ਠੀਕ ਹੈ ਵੀਰੇ।
ਹੁਣ ਇਹ V L C C ਹੈ, ਇਹ V L C C ਦਾ ਕਾਊਂਟਰ ਲੱਗਾ, V L C C ਤੁਹਾਨੂੰ ਪੰਜਾਹ ਲੈਸ ਦਵਾਂਗਾ। ਇਹ ਸਾਰਾ ਜੋਵਿਸ ਤੇ ਇੱਕ ਵਾਰੀ ਮਾਰ ਦਿਓ, ਪਤਾ ਲੱਗੇ ਸਾਡੇ ਕੋਲ ਕਿਹੜੀ ਆਈਟਮ ਹੁੰਦੀ ਹੈ।
ਉਹ ਹਾਂਜੀ ਵੀਰੇ।
ਇਹ ਰਿਚ ਫੀਲ ਕੰਪਨੀ ਹੈ, ਇਹ ਰਿਚ ਫੀਲ ਕੰਪਨੀ ਹੈ, ਤੁਹਾਨੂੰ ਪੰਜਾਹ ਪਰਸੈਂਟ ਲੈਸ ਦਵਾਂਗਾ, ਪੰਜਾਹ ਪਰਸੈਂਟ ਲੈਸ, ਠੀਕ ਹੈ ਜੀ।
ਐਟਮ ਇਦਾਂ ਦੀ ਕੋਈ ਨਹੀਂ ਹੋਊ ਜਿਹੜੀ ਇਹਨਾਂ ਕੋਲ ਨਾ ਹੋਵੇ। ਪੰਜਾਹ ਪਰਸੈਂਟ ਦੋਗੇ ਤੇ?
ਉਸ ਤੋਂ ਬਾਅਦ ਇਹ ਨਿੰਜਨ ਦਾ ਆ ਗਿਆ, ਨਿੰਜਨ ਦੇ ਤੁਹਾਨੂੰ ਪੈਂਤੀ ਲੈਸ ਦਵਾਂਗਾ,
ਹਾਂਜੀ ਵੀਰੇ। ਓਕੇ ਵੀਰੇ, ਪੈਂਤੀ ਪਰਸੈਂਟ ਹੈ।
ਪੈਂਤੀ ਪਰਸੈਂਟ ਲੈਸ ਦਵਾਂਗਾ ਔਰ ਰਿਜ਼ਲਟ ਏ ਵਨ ਹੋਏਗਾ।
ਰਿਜ਼ਲਟ ਤਾਂ ਲੋਕ ਦੱਸਦੇ ਆ ਵੀਰੇ, ਵਧੀਆ ਹੀ ਆ, ਤਾਂ ਹੀ ਰਸ਼ ਪੈਂਦਾ।
ਮੈਂ ਕਿਹਾ ਖੁਸ਼ ਕਰਕੇ ਭੇਜਾਂਗੇ ਤੁਹਾਨੂੰ। ਹਾਂ, ਹੁਣ ਇਹ ਦੇਖੋ, ਇਹ ਮੇਕਅਪ ਵਗੈਰਾ ਆ ਜਾਂਦਾ, ਆਈ ਸ਼ੈਡੋ ਕਿੱਟਾਂ ਆ ਜਾਂਦੀਆਂ, ਠੀਕ ਹੈ।
ਓਕੇ ਵੀਰੇ।
ਆਈ ਸ਼ੈਡੋ ਕਿੱਟ ਦੇ ਉੱਤੇ ਐਮ ਆਰ ਪੀ ਹੈਗੀ ਸਾਢੇ ਚਾਰ ਸੌ ਰੁਪਈਆ, ਤੁਹਾਨੂੰ ਕਿੰਨੇ ਦੇਣੀ?
ਓਕੇ ਵੀਰੇ।
ਇੱਕ ਸੌ ਪਚੱਤਰ ਰੁਪਏ ਦੀ।
ਸਿਰਫ ਬਹੁਤ ਫਰਕ ਆ ਬਾਈ ਯਾਰ।
ਮੈਂ ਕਿਹਾ ਫਰਕ ਤੁਸੀਂ ਕਹੋਗੇ ਵੀ ਹਾਂ ਰੇਟ ਘੈਂਟ ਆ। ਹੁਣ ਇਹ ਦੇਖੋ, ਇਹ ਹੈਗਾ ਆਪਣਾ ਫੇਸ ਪਾਊਡਰ, ਇਹਨੂੰ ਲੂਜ਼ ਪਾਊਡਰ ਕਹਿੰਦੇ ਆ।
ਹਾਂਜੀ ਵੀਰੇ।
ਐਮ ਆਰ ਪੀ ਚੈੱਕ ਕਰੋ, ਪੰਜ ਸੌ ਰੁਪਈਆ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੋਏਗਾ, ਠੀਕ ਹੈ ਜੀ।
ਹਾਂਜੀ ਵੀਰੇ।
ਪੈਣਾ ਕਿੰਨੇ ਦਾ? ਇੱਕ ਸੌ ਅੱਸੀ ਰੁਪਏ ਦਾ।
ਬੱਲੇ ਬਾਈ, ਬਹੁਤ ਫਰਕ ਨੇ ਵੀਰੇ ਰੇਟਾਂ ਦਾ।
ਔਰ ਰਿਟੇਲ ਕਾਊਂਟਰ ਤੇ ਜਾਓਗੇ ਨਾ ਤੇ ਉਹਨਾਂ ਨੇ ਛਿੱਲ ਲਾ ਲੈਣੀ ਤੁਹਾਡੀ,
ਪੱਕੀ ਗੱਲ ਆ ਵੀਰੇ।
ਕਿਉਂਕਿ ਆਈਟਮਾਂ ਸਾਡੇ ਕੋਲ ਇੰਨੀਆਂ ਆਪਾਂ ਦਿਖਾ ਨਹੀਂ ਸਕਦੇ ਸਾਰੀਆਂ।
ਨਾਲੇ ਗਾਰੰਟੀ ਵਾਲਾ ਕੰਮ ਆ, ਇਦਾਂ ਨਹੀਂ ਹੈਗਾ।
ਹਾਂ, ਹੁਣ ਇਹ ਦੇਖੋ, ਇਹ ਰਿਵੋਲਵਿੰਗ ਕੱਜਲ ਹੈ ਨਾ ਏ ਡੀ ਐਸ ਦਾ, ਤਿੰਨ ਰੁਪਏ ਦੀ ਪੈਨਸਲ ਪੈਣੀ ਤੁਹਾਨੂੰ ਕੱਜਲ, ਤਿੰਨ ਰੁਪਏ ਦਾ ਕੱਜਲ ਹੈ ਤੇ ਤੁਸੀਂ ਵੀਹ ਰੁਪਏ ਦਾ ਇੱਕ ਵੇਚਣਾ,
ਹਾਂਜੀ। ਵੈਸੇ ਕਿੰਨੇ ਦਾ ਪੈਂਦਾ ਹੈ? ਵੀਹ ਰੁਪਏ ਦਾ ਮਿਲਦਾ, ਅਸੀਂ ਤਿੰਨ ਰੁਪਏ ਚ ਦਵਾਂਗੇ।
ਤਿੰਨ ਰੁਪਏ ਦਾ ਦਵਾਂਗਾ ਮੈਂ, ਠੀਕ ਹੈ ਜੀ।
ਠੀਕ ਆ ਵੀਰੇ।
ਹੁਣ ਇਹ ਦੇਖੋ, ਆਈ ਸ਼ੈਡੋ ਕਿੱਟ ਹੈਗੀ ਹੈ, ਆਈ ਸ਼ੈਡੋ ਕਿੱਟ ਹੈ ਔਰ ਇਹਦੇ ਵਿੱਚ ਫੇਸ ਪਾਊਡਰ, ਬਲਸ਼ਰ, ਸ਼ੈਡੋਜ਼ ਵਗੈਰਾ ਸਾਰਾ ਕੁਝ ਹੈਗਾ।
ਓਕੇ ਵੀਰੇ।
ਤੁਸੀਂ ਮੇਕਅਪ ਕਿੱਟ ਬਣਾਉਣੀ ਹੈ ਕਿਸੇ ਦੀ ਆਪਣੀ ਸ਼ਾਪ ਤੇ, ਕੋਈ ਬ੍ਰਾਈਡਲ ਕਿੱਟ ਬਣਾਉਣ ਆਉਂਦਾ, ਉਹਨੇ ਤੁਹਾਡੇ ਕੋਲ ਮੇਕਅਪ ਕਿੱਟ ਲੈਣੀ ਹੀ ਲੈਣੀ ਹੈ। ਆ ਬਾਜ਼ਾਰੋਂ ਤੁਹਾਨੂੰ ਪੰਜ ਸੌ ਰੁਪਏ ਦੀ ਮਿਲਣੀ ਘੱਟੋ ਘੱਟ, ਮੈਂ ਕਿੰਨੇ ਦੀ ਦਵਾਂਗਾ?
ਹਾਂਜੀ ਵੀਰੇ।
ਡੇਢ ਸੌ ਰੁਪਏ ਦੀ।
ਬੱਲੇ ਬਾਈ, ਇੰਨਾ ਫਰਕ।
ਇੰਨਾ ਫਰਕ ਹੈ। ਹੁਣ ਇਹਦੇ ਵਿੱਚ ਇੱਕ ਚੀਜ਼ ਤੁਸੀਂ ਲੈਣੇ ਨਾ, ਫੇਸ ਪਾਊਡਰ ਲੈਣਾ ਡੇਢ ਸੌ ਦਾ ਆਣਾ ਇਕੱਲਾ, ਇਹਦੇ ਵਿੱਚ ਬਲਸ਼ਰ ਵੀ ਹੈ, ਸ਼ੈਡੋ ਵੀ ਹੈ, ਸਾਰਾ ਕੁਝ ਆ ਗਿਆ, ਡੇਢ ਸੌ ਰੁਪਏ ਦੀ ਕਿੱਟ।
ਓਕੇ ਵੀਰੇ। ਕਮਾਲ ਆ।
ਤੇ ਆਓ ਤੁਹਾਨੂੰ ਉਧਰ ਨਾਲ ਦੀ ਦੁਕਾਨ ਤੇ ਇੱਕ ਵਾਰੀ ਗੇੜਾ ਪਵਾਉਂਦੇ ਆ ਤੁਹਾਨੂੰ।
ਬਾਕੀ ਉਧਰ ਵੀ ਦੋਨੇ ਸਮਾਨ ਲੱਗਿਆ ਹੋਇਆ
ਹਾਂ, ਆਈਟਮਾਂ ਦਾ ਇਹ ਸਾਰੀ ਲਿਪਸਟਿਕਾਂ ਲੱਗੀਆਂ ਉੱਤੇ ਤੱਕ, ਇਹ ਸਾਰੀਆਂ ਲਿਪਸਟਿਕਾਂ ਲਿਪਸਟਿਕਾਂ ਮੇਰੇ ਕੋਲ ਪੰਜ ਰੁਪਏ ਤੋਂ ਸਟਾਰਟ ਹੋ ਜਾਂਦੀਆਂ, ਕੋਈ ਦਸ ਰੁਪਏ, ਕੋਈ ਵੀਹ ਰੁਪਏ, ਕੋਈ ਤੀਹ ਰੁਪਏ, ਕੋਈ ਚਾਲੀ ਰੁਪਏ, ਕੋਈ ਪੰਜਾਹ ਰੁਪਏ।
ਆ ਸਾਰੀਆਂ।
ਹੁਣ ਇਹ ਦੇਖੋ, ਇਹ ਦੀਦੀ ਨੇ ਫੇਸ ਵਾਸ਼ ਪੁੱਛਿਆ, ਇਹ ਫੇਸ ਵਾਸ਼ ਹੈਗਾ ਇੱਕ ਸੌ ਅੱਸੀ ਰੁਪਏ ਐਮ ਆਰ ਪੀ ਹੈ, ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ, ਠੀਕ ਹੈ ਜੀ।
ਓਕੇ ਵੀਰੇ। ਹਾਂਜੀ ਵੀਰੇ।
ਔਰ ਇਹ ਪੈਣਾ ਕਿੰਨੇ ਦਾ? ਅੱਸੀ ਰੁਪਏ ਦਾ, ਅੱਸੀ ਰੁਪਏ ਦਾ।
ਇੱਕ ਸੌ ਅੱਸੀ ਵਾਲਾ ਅੱਸੀ ਚ। ਬੱਲੇ ਬਾਈ।